ਮੈਡਮ, ਅੱਜ ਕਾਗਜ਼ ਦਾਖਲ ਕਰਨ ਦੀ ਲਾਸਟ ਤਰੀਕ ਹੈਗੀ ਹੈ। ਅੱਜ ਮਲੋਟ ਹਲਕੇ ਦੇ ਜਿਹੜੇ ਬਲਾਕ ਸੰਮਤੀ ਦੇ ਜਿਹੜੇ ਮੈਂਬਰ ਜਿਹੜੇ ਕਾਗਜ਼ ਦਾਖਲ ਕਰਨ ਜਾ ਰਹੇ ਹੈਗੇ, ਕਿਸ ਤਰ੍ਹਾਂ ਦੇ?
ਮੈਂ ਆਪਣੇ ਸਾਰੇ ਹੀ ਭੈਣ ਭਰਾਵਾਂ ਨੂੰ ਜਿਹੜੇ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਲਈ ਅੱਜ ਕਾਗਜ਼ ਦਾਖਲ ਕਰਨ ਜਾ ਰਹੇ ਆ, ਪਹਿਲਾਂ ਤਾਂ ਉਹਨਾਂ ਨੂੰ ਮੁਬਾਰਕਬਾਦ ਦਵਾਂਗੀ। ਔਰ ਮੈਂ ਇੱਥੇ ਥੋੜਾ ਇੰਤਜ਼ਾਮ ਵੀ ਦੇਖਣ ਆਈ ਸੀ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਅਗਰ ਕਿਸੇ ਦੀ ਕੋਈ ਦਿੱਕਤ ਆਉਂਦੀ ਹੈ, ਕੋਈ ਕਾਗਜ਼ ਵਗੈਰਾ ਰਹਿ ਜਾਂਦਾ, ਤਾਂ ਉਹ ਵੀ ਮੈਂ ਐਸਡੀਐਮ ਸਾਹਿਬ ਨੂੰ ਕਹਿ ਕੇ ਆਈ ਹਾਂ ਵੀ ਸਾਰੇ ਭੈਣ ਭਰਾਵਾਂ ਨੂੰ ਮੌਕਾ ਦਿੱਤਾ ਜਾਵੇ ਕਿ ਉਹ ਆਪਣਾ ਜਿਹੜਾ ਕਾਗਜ਼ ਦਾਖਲ ਕਰਨ 'ਚ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ। ਸੋ ਸਾਰਿਆਂ ਨੂੰ ਇਹ ਜਿਹੜਾ ਲੋਕਤੰਤਰ ਦੇ ਵਿੱਚ ਮੌਕਾ ਦਿੱਤਾ ਜਾਂਦਾ ਹੈ ਕਿ ਉਹ ਆਪਣੀ ਰਿਪਰੈਜ਼ੈਂਟੇਸ਼ਨ ਦੇ ਬੇਸ ਤੇ ਜੋ ਭਾਰਤ ਦੇ ਸੰਵਿਧਾਨ ਦੇ ਅਕੋਰਡਿੰਗਲੀ ਇਹ ਲੜਾਈ ਲੜਨ। ਸੋ ਇਸੇ ਕਰਕੇ ਮੈਂ ਇੱਥੇ ਆਈ ਸੀ ਔਰ ਬਹੁਤ ਵਧੀਆ ਇੰਤਜ਼ਾਮ ਕੀਤਾ ਗਿਆ ਹੈ। ਤੇ ਜਿੰਨੇ ਵੀ ਭੈਣ ਭਰਾ, ਮੈਂ ਵੀ ਆਪਣੇ ਤੁਹਾਡੇ ਜ਼ਰੀਏ ਅਪੀਲ ਕਰਾਂਗੀ ਕਿ ਜੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਪਾਰਟੀਬਾਜ਼ੀ ਤੋਂ ਉੱਠ ਕੇ ਮੈਂ ਅਪੀਲ ਕਰਦੀ ਹਾਂ ਕਿ ਮੇਰੇ ਨਾਲ ਕੰਟੈਕਟ ਕਰ ਸਕਦਾ, ਤਾਂ ਕਿ ਕੱਲ ਨੂੰ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਾ ਉੱਠੇ ਕਿ ਕਿਸੇ ਨਾਲ ਕੋਈ ਧੱਕੇਸ਼ਾਹੀ ਕੀਤੀ ਗਈ ਹੈ ਜਾਂ ਕਿਸੇ ਨੂੰ ਕੋਈ ਮੌਕਾ ਨਹੀਂ ਮਿਲਿਆ। ਸੋ ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਮੁਬਾਰਕਬਾਦ ਦਿੰਦੀ ਹਾਂ।
ਵਿਰੋਧੀ ਧਿਰ ਕਹਿ ਰਹੇ ਹੈਗੇ ਆ ਵੀ ਇੱਕ ਆਡੀਓ ਵੀ ਵਾਇਰਲ ਕੀਤੀ ਹੈਗੀ ਆ ਵੀ ਜਿਹਦੇ ਵਿੱਚ ਪਾਇਆ ਜਾ ਰਿਹਾ ਹੈਗਾ, ਕਹਿ ਰਹੇ ਵੀ ਸੱਤਾਧਾਰੀ ਉੱਪਰ ਆਰੋਪ ਲਗਾਇਆ ਵੀ ਕਾਗਜ਼ ਪਾੜਨ ਨੂੰ ਲੈ ਕੇ।
ਦੇਖੋ, ਮੈਂ ਤਾਂ ਇੱਥੇ ਤਾਂ ਹੀ ਆਈ ਸੀ ਵੀ ਜੇ ਕਿਸੇ ਨੂੰ ਕੋਈ ਦਿੱਕਤ ਹੈ ਤਾਂ ਮੈਂ ਤਾਂ ਇੱਥੇ ਖੜੀ ਹਾਂ। ਸਾਰੀਆਂ ਪਾਰਟੀਆਂ ਦੇ ਇੱਥੇ ਅੱਜ ਜਿਹੜੇ ਉਮੀਦਵਾਰ ਆਏ ਹੋਏ ਆ, ਜੇ ਕਿਸੇ ਨੂੰ ਕੋਈ ਦਿੱਕਤ ਹੈ ਤਾਂ ਮੈਂ ਆਪ ਉਹਦੀ ਦਿੱਕਤ ਹੱਲ ਕਰਾਵਾਂਗੀ। ਸੋ ਇਹ ਬੇਬੁਨਿਆਦੀ ਜਿਹੜੇ ਆਰੋਪ ਲਾਉਣੇ ਆ, ਉਹਦੇ 'ਚ ਕੋਈ ਤੰਤ ਨਹੀਂ ਹੁੰਦਾ। ਤੇ ਸ਼ਾਮ ਤੱਕ ਮੈਂ ਇੱਥੇ ਹੀ ਰਹਾਂਗੀ, ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਮੈਂ ਆਪ ਆ ਕੇ ਉਹਨਾਂ ਦੇ ਕਾਗਜ਼ ਭਰਾਵਾਂਗੀ।
ਲਾਸਟ ਵਿੱਚ ਕਿਸ ਤਰ੍ਹਾਂ ਦਾ ਮੈਸੇਜ ਦੇਣਗੇ, ਕਿਉਂਕਿ ਆਪਸ ਵਿੱਚ ਭਾਈਚਾਰ ਹੁੰਦਾ ਹੈਗਾ, ਭਾਈਚਾਰੇ ਨੂੰ ਲੈ ਕੇ ਜਿਹੜਾ ਹੈਗਾ ਇਲੈਕਸ਼ਨ ਹੋ ਰਿਹਾ ਹੈਗਾ?
ਮੈਂ ਆਪਣੇ ਸਾਰੇ ਹਲਕੇ ਦੇ ਵਿੱਚ, ਬਲਕਿ ਪੂਰੇ ਪੰਜਾਬ ਵਾਸੀਆਂ ਨੂੰ ਇਹ ਆਪਣੇ ਵੱਲੋਂ ਮੈਸੇਜ ਕਨਵੇ ਕਰਾਂਗੀ ਕਿ ਜਿਹੜੀ ਲੜਾਈ ਹੁੰਦੀ ਹੈ, ਵਿਚਾਰਾਂ ਦੀ ਲੜਾਈ ਹੁੰਦੀ ਹੈ। ਹਰੇਕ ਪਾਰਟੀ ਆਪਣੇ ਵਿਚਾਰਾਂ ਦੇ ਆਧਾਰ ਤੇ ਲੜਦੀ ਹੈ ਔਰ ਸਾਡੇ ਲੋਕ ਹੈ ਜਿਹੜੇ, ਉਹ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖਣ। ਜਿਹੜੀ ਵੀ ਪਾਰਟੀ ਉਹਨਾਂ ਨੂੰ ਚੰਗੀ ਲੱਗਦੀ ਹੈ, ਜਿਹੜੀ ਵੀ ਪਾਰਟੀ ਉਹਨਾਂ ਦੇ ਹੱਕ ਵਿੱਚ ਖੜੀ ਹੈ, ਉਹਨਾਂ ਦੀ ਗੱਲ ਕੀਤੀ ਹੈ, ਉਸ ਪਾਰਟੀ ਨੂੰ ਵੋਟ ਪਾਉਣ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ, ਤੇ ਆਪਸੀ ਭਾਈਚਾਰਕ ਸਾਂਝ ਹਮੇਸ਼ਾ ਬਣਾ ਕੇ ਰੱਖਣੀ ਚਾਹੀਦੀ ਹੈ।